ਵਚਨ ਦੇ ਵਿੱਚ ਲਿਖਿਆ ਹੈ, ਕਹਿੰਦਾ ਸੁਣਨ ਦੇ ਨਾਲ ਵਿਸ਼ਵਾਸ ਹੁੰਦਾ ਤੇ ਵਿਸ਼ਵਾਸ ਪਰਮੇਸ਼ਰ ਦੇ ਕਲਾਮ 'ਚ ਹੁੰਦਾ ਹੈ। ਤੇ ਜਦੋਂ ਤੁਸੀਂ ਸੁਣਦੇ ਹੋ, ਸੁਣਨ ਦੇ ਨਾਲ ਤੁਹਾਡੇ ਅੰਦਰ ਵਿਸ਼ਵਾਸ ਪੈਦਾ ਹੋਏਗਾ ਤੇ ਵਿਸ਼ਵਾਸ ਜਦੋਂ ਪੈਦਾ ਹੋ ਗਿਆ ਤੇ ਤੁਸੀਂ ਕੀ ਹੈ, ਹਾਲੇਲੂਇਆ, ਬਹੁਤ ਕੁਝ ਕਰ ਸਕਦੇ ਹੋ। ਕਲਾਮ ਦੇ ਵਿੱਚ ਲਿਖਿਆ ਹੈ, ਕਹਿੰਦਾ ਜੇਕਰ ਤੁਹਾਡੇ ਅੰਦਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈ, ਨਿਹਚਾ ਹੈ, ਤੇ ਤੁਸੀਂ ਪਹਾੜ ਨੂੰ ਕਹੋਗੇ ਤੇ ਪਹਾੜ ਪਿੱਛੇ ਹਟ ਜਾਏਗਾ। ਹਾਲੇਲੂਇਆ। ਵਿਸ਼ਵਾਸ ਕਿਹਦੇ ਤੇ ਕਰਨਾ ਹੈ? ਪਰਮੇਸ਼ਰ ਤੇ ਕਰਨਾ ਹੈ, ਪਿਤਾ ਪਰਮੇਸ਼ਰ ਤੇ ਕਰਨਾ ਹੈ। ਹਾਲੇਲੂਇਆ। ਅੱਜ ਦਾ ਜਿਹੜਾ ਕਲਾਮ ਹੈ ਬੜਾ ਖਾਸ ਹੈ, ਧਿਆਨ ਦੇ ਨਾਲ ਸੁਣਨਾ, ਆਪਣੇ ਕੰਨਾਂ ਨੂੰ ਖੋਲ ਕੇ ਰੱਖਣਾ ਹੈ। ਕਿਸੇ ਨੇ ਵੀ ਧਿਆਨ ਨਹੀਂ ਇੱਧਰ ਉੱਧਰ ਕਰਨਾ, ਕਿਉਂਕਿ ਅੱਜ ਦਾ ਕਲਾਮ ਤੁਹਾਡੇ ਜੀਵਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਕੀ ਹੈ, ਕੰਮ ਕਰੇਗਾ, ਜੇਕਰ ਤੁਸੀਂ ਅੱਜ ਦੇ ਕਲਾਮ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਓਗੇ। ਧਿਆਨ ਦੇ ਨਾਲ ਸੁਣਨਾ, ਇਹ ਤੋਂ ਲੈ ਕੇ ਜ਼ੈਡ ਤੱਕ, ਮਿਸ ਨਹੀਂ ਕਰਨਾ ਕੁਝ ਵੀ। ਹਾਲੇਲੂਇਆ। ਅਸੀਂ ਪ੍ਰਾਰਥਨਾਵਾਂ ਕਰਦੇ ਹਾਂ, ਕਲਾਮ ਦੇ ਵਿੱਚ ਲਿਖਿਆ ਮੰਗੋ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤੇ ਤੁਸੀਂ ਕੀ ਹੈ ਪਾਓਗੇ, ਖੜਖੜਾਓ ਤੇ ਤੁਹਾਡੇ ਲਈ ਖੁੱਲ ਜਾਏਗਾ। ਅਸੀਂ ਇਹ ਕਲਾਮ ਨੂੰ ਸੁਣਦੇ ਹਾਂ। ਕਲਾਮ ਦੇ ਵਿੱਚ ਲਿਖਿਆ ਪ੍ਰਾਰਥਨਾ ਕਰ, ਤੂੰ ਗੁਪਤ ਵਿੱਚ ਜਾ ਕੇ ਪ੍ਰਾਰਥਨਾ ਕਰ। ਅਸੀਂ ਪ੍ਰਾਰਥਨਾਵਾਂ ਕਰਦੇ ਨੇ, ਅਸੀਂ ਕੁਝ ਵਿਸ਼ਿਆਂ ਨੂੰ ਲੈ ਕੇ ਦੁਆਵਾਂ ਕਰਦੇ ਹਾਂ, ਅਸੀਂ ਦੁਆਵਾਂ ਕਰਦੇ ਹਾਂ, ਅਸੀਂ ਪ੍ਰਾਰਥਨਾ ਕਰਨ ਬਹਿ ਜਾਂਦੇ ਹਾਂ ਕੁਝ ਸਪੈਸ਼ਲ ਵਿਸ਼ੇ ਨੂੰ ਲੈ ਕੇ। ਹਾਲੇਲੂਇਆ। ਕੁਝ ਸਾਡੇ ਮਸਲੇ ਹੁੰਦੇ ਆ, ਅਸੀਂ ਉਹਨਾਂ ਮਸਲਿਆਂ ਨੂੰ ਲੈ ਕੇ ਦੁਆਵਾਂ ਕਰਨ ਬਹਿ ਜਾਂਦੇ ਹਾਂ ਇੱਕ ਜਗ੍ਹਾ ਤੇ। ਇਸ ਕਲਾਮ ਨੂੰ ਸੁਣਿਆ, ਉਹਦੇ ਮੁਤਾਬਕ ਚੱਲਣਾ ਸ਼ੁਰੂ ਕਰ ਦਿੱਤਾ ਹੈ ਕਿ ਖੁਦਾ ਦੇ ਬੰਦੇ ਨੇ ਕਿਹਾ ਕਿ ਤੂੰ ਪ੍ਰਾਰਥਨਾ ਕਰ। ਕਈ ਵਾਰ ਅਸੀਂ ਕੁਝ ਵਰਦਾਨਾਂ ਦੇ ਲਈ ਦੁਆਵਾਂ ਕਰਦੇ ਹਾਂ, ਪਰ ਉਹ ਸਾਨੂੰ ਮਿਲਦੇ ਨਹੀਂ ਹੈ। ਕੁਝ ਵਿਸ਼ਿਆਂ ਲਈ ਅਸੀਂ ਦੁਆ ਕਰਦੇ ਹਾਂ, ਉਹ ਸਾਡੇ ਵਿਸ਼ੇ ਪੂਰੇ ਨਹੀਂ ਹੁੰਦੇ। ਕੀ ਸਾਡੀਆਂ ਪ੍ਰਾਰਥਨਾਵਾਂ ਜਿਹੜੀਆਂ ਅਸੀਂ ਕਰਦੇ ਹਾਂ, ਕੀ ਉਸ ਦੇ ਹਜ਼ੂਰ ਪਹੁੰਚ ਰਹੀਆਂ ਨੇ? ਹਾਲੇਲੂਇਆ। ਸਾਨੂੰ ਦੇਖਣਾ ਹੈ, ਜੇ ਸਾਡੀਆਂ ਦੁਆਵਾਂ ਨਹੀਂ ਸੁਣੀਆਂ ਜਾ ਰਹੀਆਂ ਤਾਂ ਸਾਨੂੰ ਕੀ ਕਰਨਾ ਹੈ। ਕਈ ਵਾਰ ਕੀ ਹੁੰਦਾ ਹੈ, ਅਸੀਂ ਪ੍ਰਾਰਥਨਾਵਾਂ ਕਰਨ ਬੈਠਦੇ ਹਾਂ, ਅਸੀਂ ਇੱਕ ਵਾਰ ਬੈਠੇ, ਦੋ ਵਾਰ ਬੈਠੇ, ਤਿੰਨ ਵਾਰ ਬੈਠੇ, ਫਿਰ ਅਸੀਂ ਪ੍ਰਾਰਥਨਾ ਕਰਨੀ ਛੱਡ ਦਿੰਦੇ ਹਾਂ। ਕੁਝ ਵਿਸ਼ਿਆਂ ਲਈ ਅਸੀਂ ਸਪੈਸ਼ਲ ਦੁਆਵਾਂ ਕਰਨੀਆਂ ਸ਼ੁਰੂ ਕਰਦੇ ਹਾਂ। ਅਸੀਂ ਇੱਕ ਵਾਰ, ਦੋ ਵਾਰ, ਤਿੰਨ ਵਾਰ ਅਸੀਂ ਥੱਕ ਜਾਂਦੇ ਹਾਂ, ਸਾਡੀਆਂ ਦੁਆਵਾਂ ਦਾ ਉੱਤਰ ਨਹੀਂ ਮਿਲਦਾ। ਫਿਰ ਅਸੀਂ ਉਹ ਵਿਸ਼ਿਆਂ ਦੇ ਲਈ ਦੁਆਵਾਂ ਕਰਨੀਆਂ ਬੰਦ ਕਰ ਦਿੰਦੇ ਹਾਂ। ਤੇ ਫਿਰ ਕੀ ਹੁੰਦਾ ਹੈ, ਉਹ ਵਿਸ਼ੇ ਸਾਡੇ ਕਦੇ ਵੀ ਪੂਰੇ ਨਹੀਂ ਹੁੰਦੇ। ਹਾਲੇਲੂਇਆ। ਪਰ ਕੀ ਸਾਨੂੰ ਉਹਨਾਂ ਵਿਸ਼ਿਆਂ ਲਈ ਦੁਆ ਕਰਨੀ ਬੰਦ ਕਰ ਦੇਣੀ ਚਾਹੀਦੀ ਹੈ? ਕੁਝ ਸਾਡੇ ਆਪਣੇ ਮਸਲੇ ਹੁੰਦੇ ਆ। ਹਾਲੇਲੂਇਆ। ਪਰ ਇੱਕ ਗੱਲ ਮੇਰੇ ਧਿਆਨ ਨਾਲ ਸੁਣਿਓ, ਪਰਮੇਸ਼ਰ ਹਮੇਸ਼ਾ ਉਹਨਾਂ ਦੁਆਵਾਂ ਦਾ ਜਵਾਬ ਦਿੰਦਾ ਹੈ ਜਿਹੜੀਆਂ ਦੁਆਵਾਂ ਸਾਡੇ ਲਈ ਕੀ ਹੋਣ, ਫਾਇਦੇਮੰਦ ਹੋਣ। ਹਾਲੇਲੂਇਆ। ਜਿਹੜੇ ਵਿਸ਼ੇ ਸਾਡੇ ਲਈ ਫਾਇਦੇਮੰਦ ਹੋਣ, ਉਹਨਾਂ ਹੀ ਦੁਆਵਾਂ ਦਾ ਖੁਦਾ ਕੀ ਦੇਗਾ? ਜਵਾਬ ਦੇਗਾ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਕਈ ਤੁਹਾਡੇ ਮਸਲੇ ਚੰਗੇ ਹੋਣਗੇ, ਤੁਸੀਂ ਚੰਗੀਆਂ ਮਸਲਿਆਂ ਦੀਆਂ ਦੁਆਵਾਂ ਕਰਦੇ ਹੋ, ਪਰ ਉਹ ਪੂਰੇ ਨਹੀਂ ਹੁੰਦੇ। ਕਿਉਂ ਨਹੀਂ ਪੂਰੇ ਹੁੰਦੇ ਆ? ਕਿਉਂਕਿ ਸਾਡੀ ਦੁਆਵਾਂ ਜਿਹੜੀਆਂ ਅਸੀਂ ਕਰਨੀਆਂ ਸ਼ੁਰੂ ਕਰਦੇ ਆ ਤੇ ਅਸੀਂ ਕੀ ਆ, ਥੱਕ ਜਾਂਦੇ ਆ, ਅਸੀਂ ਦੁਆ ਬੰਦ ਕਰ ਦਿੰਦੇ ਆ। ਕਿਉਂ ਬੰਦ ਕਰ ਦਿੰਦੇ ਆ? ਅਸੀਂ ਸੋਚਦੇ ਆ ਸ਼ਾਇਦ ਖੁਦਾ, ਸ਼ਾਇਦ ਪਰਮੇਸ਼ਰ ਸਾਡੀਆਂ ਦੁਆਵਾਂ ਦਾ ਜਵਾਬ ਦੇਵੇਗਾ ਨਹੀਂ। ਹਾਲੇਲੂਇਆ। ਪਰ ਮੈਂ ਅੱਜ ਤੁਹਾਨੂੰ ਦੱਸਾਂਗਾ ਕਿ ਅਸੀਂ ਕਿਸ ਪ੍ਰਕਾਰ ਆਪਣੀਆਂ ਦੁਆਵਾਂ ਦਾ ਕੀ ਹੈ ਜਵਾਬ ਲੈ ਸਕਦੇ ਹਾਂ। ਕਲਾਮ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਨੇ ਤੁਹਾਨੂੰ ਅਧਿਕਾਰ ਦਿੱਤਾ ਹੈ, ਤੁਹਾਡੇ ਕੋਲ ਸਵਰਗ ਰਾਜ ਦੀਆਂ ਕੁੰਜੀਆਂ ਨੇ। ਜੋ ਤੁਸੀਂ ਕੀ ਹੈ ਧਰਤੀ ਤੇ ਬੰਨੋਗੇ, ਸਵਰਗ ਵਿੱਚ ਬੰਨਿਆ ਜਾਏਗਾ, ਤੇ ਜੋ ਤੁਸੀਂ ਸਵਰਗ ਵਿੱਚ ਕੀ ਹੈ ਬੰਨਦਾ, ਉਹ ਕੀ ਹੈ ਉਵੇਂ ਹੀ ਹੋਵੇਗਾ। ਹਾਲੇਲੂਇਆ। ਜੋ ਤੁਸੀਂ ਧਰਤੀ ਤੇ ਖੋਲਦਾ, ਉਹ ਸਵਰਗ ਵਿੱਚ ਖੁੱਲ ਜਾਏਗਾ। ਕਹਿਣ ਦਾ ਮਤਲਬ ਕੀ ਹੈ? ਜੋ ਕੁਝ ਵੀ ਤੁਸੀਂ ਧਰਤੀ ਤੇ ਕਰੋਗੇ, ਉਹ ਸਵਰਗ ਵਿੱਚ ਸੁਣਿਆ ਜਾਵੇਗਾ, ਉਹ ਸਵਰਗ ਉਸ ਨੂੰ ਦੇਖੇਗਾ। ਸਾਰੇ ਬੋਲਾਂਗੇ ਹਾਲੇਲੂਇਆ। ਕੀ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਦੁਆ ਕਰੋ ਤੇ ਸਵਰਗ ਤੁਹਾਡੇ ਲਈ ਕੀ ਆ ਜਾਵੇ, ਥੱਲੇ ਆ ਜਾਵੇ? ਅੱਜ ਬੜੀਆਂ ਖਾਸ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ, ਤੁਸੀਂ ਧਿਆਨ ਦੇ ਨਾਲ ਸੁਣਨਾ ਹੈ ਕਿ ਸਾਡੀਆਂ ਪ੍ਰਾਰਥਨਾਵਾਂ ਕਦੋਂ ਖੁਦਾ ਦੀ ਹਜ਼ੂਰੀ ਵਿੱਚ ਜਾਂਦੀਆਂ ਤੇ ਜਵਾਬ ਲੈ ਕੇ ਆਉਂਦੀਆਂ। ਹਾਲੇਲੂਇਆ। ਕਈ ਵਾਰ ਕੀ ਹੈ, ਉਸ ਨੂੰ ਟਾਈਮ ਲੱਗ ਜਾਂਦਾ ਹੈ, ਪਰ ਅਸੀਂ ਪ੍ਰਾਰਥਨਾ ਕਰਨੇ ਹਟਣਾ ਨਹੀਂ। ਹਾਲੇਲੂਇਆ। ਕਿੰਨੇ ਜਣੇ ਬਾਈਬਲ ਲੈ ਕੇ ਆਉਂਦੇ ਆ? ਹਾਲੇਲੂਇਆ। ਤੁਸੀਂ ਬਾਈਬਲ ਲੈ ਕੇ ਆਓ ਤੇ ਬਾਈਬਲ ਦੇ ਵਿੱਚੋਂ ਦੇਖਣਾ ਤੁਸੀਂ। ਹਾਲੇਲੂਇਆ। ਬਾਈਬਲ ਨੂੰ ਪੜ੍ਹੋ, ਉੱਥੇ ਨਿਸ਼ਾਨੀ ਲਾਓ, ਅੱਜ ਦਾ ਕਲਾਮ ਜੋ ਹੋਇਆ ਏ ਉਹ ਕੀ ਹੋਇਆ ਏ। ਡਾਇਰੀ ਨਾਲ ਰੱਖੋ, ਉਸ ਡਾਇਰੀ ਉੱਤੇ ਲਿਖ ਲਓ ਤਾਂ ਕਿ ਤੁਹਾਨੂੰ ਚੇਤੇ ਨਾ ਭੁੱਲੇ। ਹਾਲੇਲੂਇਆ। ਤੇ ਇੱਕ ਆਇਤ ਨੂੰ ਅਸੀਂ ਪੜਾਂਗੇ, ਕੋਈ ਜ਼ਰਾ ਮੇਰੇ ਨਾਲ ਪੜ੍ਹ ਦੇ ਜਲਦੀ ਨਾਲ। ਅਸੀਂ ਪੜਾਂਗੇ ਫਿਲਿੱਪੀਆਂ ਉਹਦਾ 4 ਅਧਿਆਇ ਉਹਦੀ 6 ਅਤੇ 7 ਆਇਤ। ਫਿਲਿੱਪੀਆਂ 4 ਅਧਿਆਇ ਉਹਦੀ 6 ਅਤੇ 7 ਆਇਤ।
ਕਿਸੇ ਗੱਲ ਦੀ ਚਿੰਤਾ ਨਾ ਕਰੋ,
ਹਾਂਜੀ, ਕਿਸੇ ਗੱਲ ਦੀ ਚਿੰਤਾ ਨਾ ਕਰੋ,
ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ,
ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ,
ਪ੍ਰਾਰਥਨਾ ਅਤੇ ਬੇਨਤੀ
ਪ੍ਰਾਰਥਨਾ ਤੇ ਬੇਨਤੀ
ਨਾਲ ਧੰਨਵਾਦ ਸਣੇ
ਨਾਲ ਧੰਨਵਾਦ ਸਣੇ
ਪਰਮੇਸ਼ਰ ਦੇ ਅੱਗੇ ਕੀਤੀਆਂ ਜਾਣ।
ਪਰਮੇਸ਼ਰ ਦੇ ਅੱਗੇ ਕੀਤੀਆਂ ਜਾਣ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਚਿੰਤਾ ਨਾ ਕਰੋ।
ਤੁਹਾਡੀਆਂ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ, ਪ੍ਰਾਰਥਨਾ ਤੇ ਬੇਨਤੀ ਨਾਲ ਧੰਨਵਾਦ ਸਣੇ ਪਰਮੇਸ਼ਰ ਦੇ ਅੱਗੇ ਕੀਤੀਆਂ ਜਾਣ ਅਤੇ ਪਰਮੇਸ਼ਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯਿਸੂ ਵਿੱਚ ਤੁਹਾਡਿਆਂ ਮਨਾਂ ਤੇ ਸੋਚਾਂ ਦੀ ਰਾਖੀ ਕਰਨ। ਹਾਲੇਲੂਇਆ। ਅਸੀਂ ਪ੍ਰਾਰਥਨਾਵਾਂ ਕਰਨੀਆਂ, ਪ੍ਰਾਰਥਨਾਵਾਂ ਕਰਨਾ ਛੱਡਣਾ ਨਹੀਂ ਹੈ। ਹਾਲੇਲੂਇਆ। ਚਿੰਤਾ ਨਾ ਕਰੋ, ਜੇ ਤੁਹਾਡੀਆਂ ਦੁਆਵਾਂ ਦਾ ਹਾਲੇ ਜਵਾਬ ਨਹੀਂ ਆ ਰਿਹਾ ਤੇ ਚਿੰਤਾ ਨਾ ਕਰੋ। ਹਾਲੇਲੂਇਆ। ਹੋ ਸਕਦਾ ਤੁਹਾਡੀ ਪ੍ਰੀਖਿਆ ਹੋ ਰਹੀ ਹੈ, ਕਈ ਮਸਲੇ ਹੋ ਸਕਦੇ ਆ ਜਿਹਦੇ ਕਰਕੇ ਤੁਹਾਡੀਆਂ ਦੁਆਵਾਂ ਦਾ ਜਵਾਬ ਨਹੀਂ ਆ ਰਿਹਾ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਯਿਸੂ ਮਸੀਹ ਬਾਰ-ਬਾਰ ਕੀ ਹੈ, ਵਿਸ਼ਵਾਸ ਦੀ ਗੱਲ ਕਰਦੇ ਆ, ਨਿਹਚਾ ਦੀ ਗੱਲ ਕਰਦੇ ਆ। ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਕੁਝ ਤੇ ਨਿਹਚਾ ਨਾਲ ਹੀ ਮਿਲਣਾ ਹੈ। ਨਿਹਚਾ ਬਾਝੋਂ ਉਸ ਨੂੰ ਪਾਉਣਾ ਕੀ ਹੈ, ਅਣਹੋਣਾ ਹੈ। ਨਿਹਚਾ ਦੇ ਨਾਲ ਹੀ ਅਸੀਂ ਯਿਸੂ ਮਸੀਹ ਤੋਂ, ਪਰਮੇਸ਼ਰ ਤੋਂ ਆਪਣੀਆਂ ਦੁਆਵਾਂ ਦਾ ਕੀ ਲੈ ਸਕਦੇ ਹਾਂ, ਜਵਾਬ ਲੈ ਸਕਦੇ ਹਾਂ। ਸਾਰੇ ਬੋਲਾਂਗੇ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਇੱਕ ਵਾਰੀ ਡੈਨੀਅਲ ਦੇ ਬਾਰੇ ਵੀ ਅਸੀਂ ਪੜ੍ਹਦੇ ਹਾਂ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਡੈਨੀਅਲ ਦੇ ਬਾਰੇ ਅਸੀਂ ਪੜ੍ਹਦੇ, ਜਦੋਂ ਡੈਨੀਅਲ ਦੇ 10 ਅਧਿਆਇ, ਡੈਨੀਅਲ ਦੀ ਕਿਤਾਬ ਦੇ 10 ਅਧਿਆਇ ਵਿੱਚ ਪੜ੍ਹਦੇ ਤਾਂ ਡੈਨੀਅਲ ਦੁਆ ਕਰਨ ਖੁਦਾ ਦੀ ਹਜ਼ੂਰੀ ਵਿੱਚ ਬੈਠਾ। ਉਹ ਪਹਿਲੇ ਦਿਨ ਬੈਠਾ ਤੇ ਪਹਿਲੇ ਦਿਨ ਹੀ ਉਹਨੂੰ ਲੱਗਦਾ ਸੀਗਾ ਕਿ ਪਰਮੇਸ਼ਰ ਕੀ ਦੇ ਦੇਗਾ, ਉਹਦੀ ਦੁਆ ਦਾ ਕੀ ਦੇ ਦੇਗਾ, ਜਵਾਬ ਦੇ ਦੇਗਾ। ਧਿਆਨ ਨਾਲ ਸੁਣਿਓ, ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਉਹ ਪਹਿਲੇ ਦਿਨ ਇੱਕ ਪਹਿਲੇ ਜਿੱਦਣ ਬੈਠਾ ਉਹਨੂੰ ਲੱਗਦਾ ਸੀ ਪਰਮੇਸ਼ਰ ਅੱਜ ਹੀ ਜਵਾਬ ਦੇ ਦੇਗਾ। ਉਸ ਦੀ ਦੁਆ ਸਵਰਗ ਦੇ ਵਿੱਚ ਪਹੁੰਚੀ। ਸਵਰਗ ਦੇ ਵਿੱਚੋਂ ਗਬਰਾਈਲ ਨਾਮ ਦਾ ਫਰਿਸ਼ਤਾ ਉਸ ਦੀ ਦੁਆ ਦਾ ਜਵਾਬ ਲੈ ਕੇ ਆ ਰਿਹਾ ਹੈ, ਪਰ ਉਹਨੂੰ ਆਉਂਦੇ ਆਉਂਦੇ ਨੂੰ 21 ਦਿਨ ਲੱਗ ਗਏ। ਕਿੰਨੇ ਦਿਨ ਲੱਗ ਗਏ? 21 ਦਿਨ ਕਿਉਂ ਲੱਗ ਗਏ? ਕਿਉਂਕਿ ਫਾਰਸ ਦਾ ਰਾਜਾ ਅੰਧਕਾਰ ਦੇ ਸ਼ਕਤੀਆਂ ਜਿਹੜੀਆਂ ਹੈ ਉਸ ਨੂੰ ਰੋਕ ਕੇ ਖੜ ਗਈਆਂ। ਹਾਲੇਲੂਇਆ। ਤੇ ਜਦੋਂ ਫਾਰਸ ਦੇ ਰਾਜੇ ਨੇ ਉਸ ਨੂੰ ਰੋਕਿਆ, ਉਹ ਅੰਧਕਾਰ ਦੇ ਰਾਜੇ ਨੇ 21 ਦਿਨ ਰੋਕੀ ਰੱਖਿਆ। ਪਰ ਇੱਥੇ ਡੈਨੀਅਲ ਇੱਕ ਦਿਨ ਲਈ ਬੈਠਾ ਸੀਗਾ, ਉਹਨੇ 21 ਦਿਨ ਤੱਕ ਲਗਾਤਾਰ ਦੁਆ ਕੀਤੀ, ਲਗਾਤਾਰ ਫਾਸਟਿੰਗ ਦੇ ਵਿੱਚ ਰਿਹਾ। 21 ਦਿਨ ਲੱਗ ਗਏ ਉਸ ਨੂੰ, ਉਹ ਹਟਿਆ ਨਹੀਂ। ਉਹਨੇ ਆਪਣੇ ਵਿਸ਼ਵਾਸ ਨੂੰ ਕੀ ਹੈ ਇੱਧਰ ਉੱਧਰ ਹੋਣ ਦਿੱਤਾ। ਉਹਦੀ ਨਿਹਚਾ ਪੱਕੀ ਸੀ, ਉਹਦਾ ਵਿਸ਼ਵਾਸ ਪੱਕਾ ਸੀ ਪਰਮੇਸ਼ਰ ਦੇ ਵਿੱਚ ਕਿ ਪਰਮੇਸ਼ਰ ਮੇਰੀ ਦੁਆ ਦਾ ਕੀ ਦੇਵੇਗਾ, ਜਵਾਬ।
ਸਾਰੇ ਬੋਲਾਂਗੇ ਹਾਲੇਲੂਇਆ। ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਮੈਂ ਤੁਹਾਨੂੰ ਦੱਸ ਦਵਾਂ, ਇੱਕ ਵਿਸ਼ੇ ਦੇ ਲਈ ਲਗਾਤਾਰ ਦੁਆ ਕਰਦੇ ਰਹੋ, ਉਸ ਤੋਂ ਧਿਆਨ ਨਾ ਭਟਕਾਓ ਆਪਣਾ। ਸ਼ੈਤਾਨ ਤੁਹਾਡਾ ਧਿਆਨ ਭਟਕਾਏਗਾ। ਸ਼ੈਤਾਨ ਦਾ ਕੰਮ ਹੈ ਤੁਹਾਡਾ ਤੇ ਪਰਮੇਸ਼ਰ ਦੇ ਵਿੱਚ ਜਿਹੜਾ ਰਿਸ਼ਤਾ ਉਸ ਨੂੰ ਤੋੜ ਦਿੱਤਾ ਜਾਵੇ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। 21 ਦਿਨ ਲੱਗ ਗਏ। 21 ਦਿਨਾਂ ਬਾਅਦ ਮੀਕਾਈਲ ਫਰਿਸ਼ਤੇ ਨੇ ਆ ਕੇ ਗਬਰਾਈਲ ਨੂੰ ਛਡਾਇਆ। ਫਿਰ ਗਬਰਾਈਲ ਕੀ ਆ, 21ਵੇਂ ਦਿਨ ਆ ਕੇ ਡੈਨੀਅਲ ਕੋਲ ਆਇਆ, ਕਹਿੰਦਾ ਤੇਰੀ ਦੁਆਵਾਂ ਦਾ ਜਵਾਬ ਤਾਂ ਮੈਂ ਪਹਿਲੇ ਦਿਨ ਜਦੋਂ ਤੂੰ ਦੁਆ ਦੇ ਵਿੱਚ ਬੈਠਾ ਸੀ ਉਦੋਂ ਹੀ ਤੇਰਾ ਜਵਾਬ ਲੈ ਕੇ ਮੈਂ ਤੁਰ ਗਿਆ ਸੀ। ਸਾਰੇ ਬੋਲਾਂਗੇ ਹਾਲੇਲੂਇਆ। ਪਰ ਰਸਤੇ ਦੇ ਵਿੱਚ ਸ਼ੈਤਾਨ ਨੇ, ਫਾਰਸ ਦੇ ਰਾਜੇ ਨੇ ਮੈਨੂੰ ਰੋਕ ਰੱਖਿਆ। ਇਸੇ ਕਰਕੇ ਮੈਂ ਤੁਹਾਨੂੰ ਕਹਿੰਦਾ, ਸਾਡੀ ਲੜਾਈ ਲਹੂ ਤੇ ਮਾਸ ਨਾਲ ਨਹੀਂ ਬਲਕਿ ਅੰਧਕਾਰ ਦੀਆਂ ਸ਼ਕਤੀਆਂ ਦੇ ਨਾਲ ਹੈ, ਜਿਹੜੀ ਕਿ ਜਿੱਥੇ ਜੋ ਕਿੱਥੇ ਨੇ ਅੱਧ ਅਸਮਾਨ ਦੇ ਵਿੱਚ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਦੁਆ ਕਰਨੀ ਛੱਡਣੀ ਨਹੀਂ, ਲਗਾਤਾਰ ਦੁਆ ਕਰੋ, ਪ੍ਰਾਰਥਨਾ ਕਰਦੇ ਰਹੋ। ਯਹੂਦੀ 3 ਟਾਈਮ ਕਰਦੇ ਆ, ਪਰ ਕ੍ਰਿਸਚਨ ਸਦਾ ਹੀ ਕਰਦੇ ਆ। ਹਾਲੇਲੂਇਆ। ਲਗਾਤਾਰ ਕਰਦੇ ਆ, ਹਰ ਸਮੇਂ ਕਰਦੇ ਆ। ਉਹ 24 ਘੰਟੇ ਹੀ ਦੁਆ ਦੇ ਵਿੱਚ ਰਹਿੰਦੇ ਆ। ਸਾਰੇ ਬੋਲਾਂਗੇ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਸਾਡੀ ਸੰਗਤੀ ਪਰਮੇਸ਼ਰ ਦੇ ਨਾਲ ਹੋਣੀ ਚਾਹੀਦੀ ਹੈ। ਕਿਹਦੇ ਨਾਲ ਹੋਣੀ ਚਾਹੀਦੀ ਹੈ? ਤੁਹਾਨੂੰ ਪਤਾ ਹੈ ਅਦਨ ਦੇ ਬਾਗ ਦੇ ਵਿੱਚ ਸ਼ੈਤਾਨ ਨੇ ਪਹਿਲਾ ਕੰਮ ਕਿਹੜਾ ਕੀਤਾ? ਪਹਿਲਾ ਕੰਮ ਉਹਨੇ ਇਹ ਕੀਤਾ ਕਿ ਪਰਮੇਸ਼ਰ ਦੇ ਬੰਦੇ ਦੀ ਜਿਹੜੀ ਸੰਗਤੀ ਹੈ ਉਹ ਤੋੜ ਦਿੱਤੀ ਜਾਵੇ। ਹਾਲੇਲੂਇਆ। ਜਿਹੜੀ ਸੰਗਤੀ ਪਰਮੇਸ਼ਰ ਤੇ ਆਦਮ ਦੀ ਸੀਗੀ, ਉਹਨੇ ਪਹਿਲਾਂ ਉਹਦੇ ਵਿੱਚ ਹੀ ਦਰਾੜ ਪਾਈ ਹੈ, ਉਹਦੇ ਵਿੱਚ ਕੀ ਹੈ, ਦੂਰੀ ਬਣਾਈ ਹੈ ਉਸਨੇ। ਜਦੋਂ ਅਸੀਂ ਪੜ੍ਹਦੇ ਹਾਂ ਨਾ ਉਤਪਤੀ ਦੀ ਕਿਤਾਬ ਦੇ ਵਿੱਚ, ਤੇ ਕੀ ਉੱਥੇ ਅਸੀਂ ਕੀ ਕਿੰਨੇ ਉਤਪਤੀ ਦੀ ਕਿਤਾਬ ਨੂੰ ਪੜ੍ਹਿਆ ਹੈ? ਪਹਿਲੇ 2 ਅਧਿਆਇ ਤੋਂ ਪੜ੍ਹੇ ਹੈ, ਹਨਾ? ਸ਼ੁਰੂਆਤ, in the beginning God created heaven and earth. Hallelujah. 6 ਦਿਨ ਦੇ ਵਿੱਚ ਉਹਨੇ ਸਭ ਕੁਝ ਰਚਿਆ ਹੈ, ਸੱਤਵੇਂ ਦਿਨ ਆਰਾਮ ਕੀਤਾ ਹੈ ਤੇ ਮਨੁੱਖ ਨੂੰ ਵੀ ਬਣਾ ਕੇ ਸਭ ਕੁਝ ਦਿੱਤਾ ਹੈ। ਤੇ ਮਨੁੱਖ ਦੇ ਨਾਲ ਪਰਮੇਸ਼ਰ ਕੀ ਕਰਦਾ ਸੀ? ਸੰਗਤੀ ਕਰਦਾ ਸੀ। ਪਰਮੇਸ਼ਰ ਨੂੰ ਇਨਸਾਨ ਦੇ ਨਾਲ ਸੰਗਤੀ ਕਰਨਾ ਪਸੰਦ ਹੈ। ਸਾਰੇ ਬੋਲਾਂਗੇ ਹਾਲੇਲੂਇਆ। ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਪਰਮੇਸ਼ਰ ਨੂੰ ਇਨਸਾਨ ਦੇ ਨਾਲ ਸੰਗਤੀ ਕਰਨਾ ਪਸੰਦ ਤੇ ਸ਼ੈਤਾਨ ਨੂੰ ਇਹ ਗੱਲ ਪਸੰਦ ਨਹੀਂ।
ਸ਼ੈਤਾਨ ਨੇ ਕੀ ਕੀਤਾ? ਧਿਆਨ ਨਾਲ ਸੁਣਿਓ, ਸ਼ੈਤਾਨ ਨੇ ਕੀ ਕੀਤਾ? ਸ਼ੈਤਾਨ ਨੇ ਹਵਾ ਦੇ ਸਾਹਮਣੇ ਉਹ ਫਲ ਲੈ ਕੇ ਆਂਦਾ ਜਿਹੜਾ ਫਲ ਪਰਮੇਸ਼ਰ ਨੇ ਰੋਕਿਆ ਸੀ। ਹਾਲੇਲੂਇਆ। ਕਿ ਇਹ ਫਲ ਤੁਸੀਂ ਖਾਣਾ ਨਹੀਂ। ਉਹਨੇ ਕਿਵੇਂ ਪੇਸ਼ ਕੀਤਾ ਹਵਾ ਦੇ ਅੱਗੇ? ਜੇਕਰ ਤੁਸੀਂ ਇਹ ਫਲ ਖਾ ਲਓਗੇ ਤੇ ਤੁਸੀਂ ਮਰੋਗੇ ਨਹੀਂ, ਤੁਸੀਂ ਪਰਮੇਸ਼ਰ ਵਰਗੇ ਹੋ ਜਾਓਗੇ। ਸਾਰੇ ਬੋਲਾਂਗੇ ਹਾਲੇਲੂਇਆ। ਉਹਨੇ ਪ੍ਰੈਜ਼ੈਂਟ ਕਿਵੇਂ ਕੀਤਾ ਹੈ ਫਲ ਨੂੰ? ਬਹੁਤ ਖੂਬਸੂਰਤ ਵਿਖਾਇਆ ਹੈ, ਉਹਦੇ ਫਾਇਦੇ ਦੱਸੇ ਹੈ। ਕੀ ਦੱਸੇ ਹੈ? ਫਾਇਦੇ ਦੱਸੇ। ਤੇ ਉਹ ਫਲ ਖਾ ਲਿਆ ਉਹਨਾਂ ਨੇ। ਤੇ ਫਿਰ ਕੀ ਹੋਇਆ? ਪਰਮੇਸ਼ਰ ਦੇ ਨਾਲੋਂ ਸੰਗਤੀ ਟੁੱਟ ਗਈ। ਪਰਮੇਸ਼ਰ ਬੁਲਾਉਂਦਾ ਹੈ, ਆਦਮ ਤੂੰ ਕਿੱਥੇ ਹੈ? ਆਦਮ ਤੂੰ ਕਿੱਥੇ ਆ? ਉਹ ਕਹਿੰਦਾ, ਪਰਮੇਸ਼ਰ ਜੀ, ਤੁਹਾਡੀ ਆਵਾਜ਼ ਮੈਨੂੰ ਕੀ ਲੱਗਦੀ ਹੈ? ਭਾਰੀ। ਉਹਨੂੰ ਡਰ ਲੱਗਦਾ ਸੀ ਹੁਣ ਪਰਮੇਸ਼ਰ ਤੋਂ। ਕਿਉਂ ਡਰ ਲੱਗਦਾ ਸੀ? ਕਿਉਂਕਿ ਉਹਦੇ ਜੀਵਨ ਦੇ ਵਿੱਚ ਕੀ ਆ ਗਿਆ ਹੈ? ਪਾਪ ਆ ਗਿਆ। ਸਾਰੇ ਬੋਲਾਂਗੇ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਪਹਿਲਾਂ ਨਾ ਕੋਈ ਦੁੱਖ ਤੇ ਨਾ ਬਿਮਾਰੀ, ਨਾ ਕੋਈ ਕਸ਼ਟ। ਹਾਲੇਲੂਇਆ। ਕਿਉਂਕਿ ਉਹ ਕਿਹੜੀ ਜੀਵਨ ਜੀ ਰਹੇ ਸੀਗੇ? ਬਹੁਤ ਵਧੀਆ ਜੀਵਨ ਜੀ ਰਹੇ ਸੀ। ਪਰਮੇਸ਼ਰ ਦੇ ਨਾਲ ਜਿਹੜਾ ਇਨਸਾਨ ਸੰਗਤੀ ਕਰਦਾ ਹੈ ਨਾ, ਹਾਲੇਲੂਇਆ, ਉਹ ਬਹੁਤ ਵਧੀਆ ਜੀਵਨ ਜੀਂਦਾ ਹੈ। ਹਾਲੇਲੂਇਆ, ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਸੰਗਤੀ ਟੁੱਟ ਗਈ, ਫਿਰ ਕਿਹਨੂੰ ਆਉਣਾ ਪਿਆ ਸੰਗਤੀ ਜੋੜਨ? ਯਿਸੂ ਮਸੀਹ ਨੂੰ ਆਉਣਾ ਪਿਆ। ਪਹਿਲੇ ਇਨਸਾਨ ਨੇ ਅਨਾਗਿਆਕਾਰੀ ਕਰਕੇ ਕੀ ਕੀਤਾ ਹੈ? ਸੰਸਾਰ ਦੇ ਵਿੱਚ ਸਰਾਪ ਲੈ ਕੇ ਆਂਦਾ ਹੈ, ਦੁੱਖ ਮੁਸੀਬਤਾਂ ਲੈ ਕੇ ਆਂਦੀਆਂ ਨੇ। ਪਰ ਦੂਸਰਾ ਇਨਸਾਨ ਜਿਹੜਾ ਯਿਸੂ ਮਸੀਹ ਹੈ, ਉਸਨੇ ਕੀ ਕੀਤਾ? ਉਹਨੇ ਪਰਮੇਸ਼ਰ ਦੀ ਆਗਿਆਕਾਰੀ ਕੀਤੀ। ਹਾਲੇਲੂਇਆ। ਪਰਮੇਸ਼ਰ ਦੇ ਹੁਕਮਾਂ ਨੂੰ ਮੰਨਿਆ। ਪਹਿਲੇ ਇਨਸਾਨ ਨੂੰ ਰੋਕਿਆ ਗਿਆ, ਤੂੰ ਫਲ ਨਹੀਂ ਖਾਣਾ। ਉਹਦੇ ਫਲ ਖਾਣ ਦੇ ਨਾਲ ਕੀ ਆ ਗਿਆ? ਸਰਾਪ ਆ ਗਿਆ। ਧਰਤੀ ਨੇ ਕੰਡੇ ਬੀਜਣੇ ਸ਼ੁਰੂ ਕਰ ਦਿੱਤੇ, ਦੁੱਖ ਬਿਮਾਰੀਆਂ ਵੱਧ ਗਈਆਂ। ਇਨਸਾਨ ਜਿੰਨਾ ਪਾਪ ਦੇ ਵਿੱਚ ਵਧੇਗਾ, ਓਨੇ ਹੀ ਦੁੱਖ ਮੁਸੀਬਤਾਂ ਵੀ ਵੱਧ ਜਾਣਗੀਆਂ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਇਨਸਾਨ ਦੇ ਜੀਵਨ ਵਿੱਚ ਸਰਾਪ ਆਉਂਦਾ ਹੈ ਜਦੋਂ ਉਹ ਖੁਦਾ ਦੇ ਹੁਕਮ ਨੂੰ ਤੋੜਦਾ ਹੈ। ਖੁਦਾ ਦਾ ਹੁਕਮ, ਖੁਦਾ ਦਾ ਕਲਾਮ, ਖੁਦਾ ਕੀ ਕਹਿ ਰਿਹਾ ਹੈ, ਵਚਨ ਕੀ ਕਹਿ ਰਿਹਾ ਹੈ, ਉਸ ਦੀ ਸਾਨੂੰ ਸੁਣਨ ਦੀ ਕੀ ਹੈ ਜ਼ਰੂਰਤ। ਉਹਨਾਂ ਨੂੰ ਵੀ ਕਲਾਮ ਨੇ ਆਖਿਆ ਸੀਗਾ, ਤੁਸੀਂ ਇਹ ਫਲ ਨਹੀਂ ਖਾਣਾ, ਜਿਹੜਾ ਕੀ ਹੈ, ਇੱਕ ਬੂਟੇ ਦਾ ਫਲ ਨਹੀਂ ਖਾਣਾ ਤੁਸੀਂ ਸਿਰਫ। ਉਹਨਾਂ ਖੁਦਾ ਦੇ ਕਲਾਮ ਨੂੰ ਤੋੜ ਦਿੱਤਾ ਤੇ ਖੁਦਾ ਦਾ ਕਲਾਮ ਜਦੋਂ ਉਹਨਾਂ ਤੋੜ ਦਿੱਤਾ, ਉਹਨਾਂ ਦੇ ਜੀਵਨ ਦੇ ਵਿੱਚ ਮੁੜ ਕੇ ਕੀ ਆ ਗਿਆ? ਕਸ਼ਟ ਆ ਗਈ, ਮੌਤ ਉਹਨਾਂ ਦੇ ਆਣ ਪਈ। ਹਾਲੇਲੂਇਆ। ਜੋ ਅੱਜ ਸਾਰਾ ਸੰਸਾਰ ਭੁਗਤ ਰਿਹਾ ਹੈ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਪਰ ਮਸੀਹ ਦੇ ਵਿੱਚ ਸੰਦੀਪਕ ਜੀਵਨ ਹੈ। ਪਹਿਲੇ ਆਦਮ ਦੇ ਦੁਆਰਾ ਮੌਤ ਆਈ ਹੈ, ਪਰ ਦੂਜੇ ਆਦਮ ਦੇ ਦੁਆਰਾ ਨਜਾਤ ਆਈ ਹੈ। ਸਾਰੇ ਬੋਲਾਂਗੇ ਹਾਲੇਲੂਇਆ। ਦੂਸਰਾ ਆਦਮ ਸਾਨੂੰ ਪਾਪਾਂ ਤੋਂ ਛੁਡਾਉਂਦਾ ਹੈ, ਸਾਨੂੰ ਦੁੱਖਾਂ ਮੁਸੀਬਤਾਂ ਤੋਂ ਛੁਡਾਉਂਦਾ ਹੈ, ਸਾਨੂੰ ਨਜਾਤ ਦੇ ਦਿੰਦਾ ਹੈ। ਸਾਰੇ ਬੋਲਾਂਗੇ ਹਾਲੇਲੂਇਆ। ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਉਹ ਰਸਤਾ, ਉਹ ਰਿਸ਼ਤਾ ਜਿਹੜਾ ਏ ਉਦੋਂ ਟੁੱਟਿਆ ਸੀਗਾ, ਉਸ ਨੂੰ ਕਿਸਨੇ ਜੋੜਿਆ ਏ? ਯਿਸੂ ਮਸੀਹ ਨੇ ਜੋੜਿਆ। ਹਾਲੇਲੂਇਆ। ਉਹ ਸਾਨੂੰ ਉਹੀ ਰਿਸ਼ਤੇ ਦੇ ਵਿੱਚ ਫੇਰ ਬੰਨਣ ਆਇਆ ਏ ਜਿਹੜਾ ਉਦੋਂ ਅਦਨ ਦੇ ਬਾਗ ਦੇ ਵਿੱਚ ਟੁੱਟ ਗਿਆ ਸੀਗਾ। ਉਹਨੇ ਉਹ ਸੱਪ, ਉਹ ਸ਼ੈਤਾਨ ਜਿਹੜਾ ਪਾਪ ਲੈ ਕੇ ਆਇਆ ਸੀਗਾ ਆਦਮ ਦੇ ਜੀਵਨ ਦੇ ਵਿੱਚ, ਉਹਦੇ ਸਿਰੀ ਫੇਰ ਦਿੱਤੀ ਹੈ। ਹਾਲੇਲੂਇਆ। ਉਹਨੂੰ ਕੀ ਹੈ, ਉਹਨੂੰ ਉਹਨੇ ਵਸ ਵਿੱਚ ਕਰ ਲਿਆ, ਉਹਨੂੰ ਮਿੱਧਤਾ ਹੈ ਉਹਨੇ। ਹਾਲੇਲੂਇਆ। ਹੁਣ ਉਹਨੇ ਕੁਚਲਤਾ ਹੈ ਉਹਨੂੰ, ਕਿਉਂਕਿ ਉਹਦਾ ਜ਼ੋਰ ਸ਼ੈਤਾਨ ਦਾ ਉਹਦੇ ਤੇ ਚੱਲਿਆ ਨਹੀਂ। ਤੁਹਾਨੂੰ ਪਤਾ ਹੈ ਆਦਮ ਦੇ ਉੱਤੇ ਉਹ ਕੀ ਹੈ, ਪ੍ਰੀਖਿਆ ਲੈ ਕੇ ਆਇਆ ਸੀ, ਆਦਮ ਫੇਲ ਹੋ ਗਿਆ। ਉਹ ਯਿਸੂ ਮਸੀਹ ਤੇ ਵੀ ਪ੍ਰੀਖਿਆ ਲੈ ਕੇ ਆਇਆ ਸੀ, ਤਿੰਨ ਪ੍ਰੀਖਿਆ ਲੈ ਕੇ ਆਇਆ ਸੀਗਾ, ਪਰ ਯਿਸੂ ਮਸੀਹ ਨੇ ਉਸ ਤੇ ਕੀ ਪਾਤੀ? ਜਿੱਤ ਪ੍ਰਾਪਤ ਕੀਤੀ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਇੱਕ ਵਿਸ਼ੇ ਦੇ ਲਈ ਤੁਸੀਂ ਦੁਆ ਕਰਨ ਬੈਠੋ ਤੇ ਲਗਾਤਾਰ ਬੈਠੇ ਰਹੋ। ਸ਼ੈਤਾਨ ਤੁਹਾਡੇ ਕੀ ਹੈ, ਇਹਦੇ ਵਿੱਚ ਪ੍ਰਾਰਥਨਾ ਦੇ ਵਿੱਚ ਵਿਘਨ ਪਾਏਗਾ, ਉਹ ਪ੍ਰਾਰਥਨਾ ਦੇ ਜਵਾਬ ਨੂੰ ਲੇਟ ਕਰਨਾ ਚਾਹੇਗਾ, ਪਰ ਤੁਹਾਡੀਆਂ ਪ੍ਰਾਰਥਨਾਵਾਂ ਜੇ ਤੁਸੀਂ ਲਗਾਤਾਰ ਕਰਦੇ ਰਹੋਗੇ, ਜਿਸ ਵਿਸ਼ੇ ਦੇ ਲਈ ਵੀ ਉਹ ਵਿਸ਼ਾ ਖੁਦਾ ਦੀ ਹਜ਼ੂਰੀ ਦੇ ਵਿੱਚ ਰੱਖੋ, ਲਗਾਤਾਰ ਰੱਖੋ, ਨਿਹਚਾ ਦੇ ਵਿੱਚ ਮਜ਼ਬੂਤ ਹੋ ਕੇ ਦੁਆ ਕਰਦੇ ਰਹੋ। ਹਾਲੇਲੂਇਆ। ਮੈਂ ਤੁਹਾਨੂੰ ਦੱਸਦਾ, ਖੁਦਾ ਤੁਹਾਡੀਆਂ ਦੁਆਵਾਂ ਦਾ ਕੀ ਕਰੇਗਾ? ਜਵਾਬ ਦੇਵੇਗਾ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਪਰਮੇਸ਼ਰ ਦੇ ਅੱਗੇ ਦੁਆ ਕਰਨੀਆਂ ਨਾ ਛੱਡੋ। ਜੇ ਤੁਸੀਂ ਖੁਦਾ ਦੀ ਹਜ਼ੂਰੀ ਵਿੱਚ ਆਉਂਦੇ, ਲਗਾਤਾਰ ਤੁਰੇ ਆਓ। ਆਪਣੀਆਂ ਪ੍ਰਾਰਥਨਾ ਦੇਖੋ, ਇੱਕ ਟਾਈਮ ਇੱਕ ਵਾਰੀ ਦੁਆ ਕਰਕੇ, ਦੋ ਵਾਰੀ ਦੁਆ ਕਰਕੇ ਨਾ ਬਹਿ ਜਾਓ। ਇੱਕ ਵਿਸ਼ੇ ਦੇ ਲਈ ਦੁਆ ਕਰਨ ਬੈਠੇ ਹੋ ਤੇ ਲਗਾਤਾਰ ਕਰੋ। ਹਾਲੇਲੂਇਆ। ਲਗਾਤਾਰ ਕਰੋ। ਕੋਈ ਮਸਲਾ ਹੈ ਨਾ, ਉਸ ਦੇ ਲਈ ਲਗਾਤਾਰ ਦੁਆ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ। ਪਰਮੇਸ਼ਰ ਤੁਹਾਡੀਆਂ ਦੁਆਵਾਂ ਦਾ ਕੀ ਦੇਗਾ? ਜਵਾਬ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਤੇ ਅਸੀਂ ਇੱਕ ਵਾਰ ਹੀ ਥੱਕ ਜਾਂਦੇ ਹਾਂ। ਇੱਕ ਵਾਰੀ ਦੁਆ ਕਰੋ, ਪਰਮੇਸ਼ਰ ਨੇ ਸੁਣੀ ਨਹੀਂ ਹੈ। ਹਾਲੇਲੂਇਆ। ਨਹੀਂ, ਥੱਕਣਾ ਨਹੀਂ, ਅੱਕਣਾ ਨਹੀਂ ਹੈ, ਲਗਾਤਾਰ ਦੁਆ ਕਰਦੇ। ਡੈਨੀਅਲ ਤੇ 21 ਦਿਨ ਲਈ ਦੁਆ 'ਚ ਇੱਕ ਦਿਨ ਲਈ ਬੈਠਾ ਸੀ ਤੇ ਉਹਨੂੰ 21 ਦਿਨ ਬੈਠਣਾ ਪਿਆ।
ਹਾਲੇਲੂਇਆ। 21 ਦਿਨ ਬੈਠਣਾ ਪਿਆ। ਫਿਰ ਪਰਮੇਸ਼ਰ ਨੇ ਉਹਦੀਆਂ ਅੱਖਾਂ ਨੂੰ ਖੋਲ੍ਹਿਆ। ਪਰਮੇਸ਼ਰ ਨੇ ਉਹ ਦਰਸ਼ਨ ਦੱਸੇ ਉਸ ਨੂੰ, ਹਾਲੇਲੂਇਆ, ਜੋ ਆਮ ਇਨਸਾਨ ਨੂੰ, ਹਾਲੇਲੂਇਆ, ਉਹਦੇ ਬਾਰੇ ਸੋਚ ਵੀ ਨਹੀਂ ਸਕਦਾ। ਆਉਣ ਵਾਲੇ ਸਮੇਂ ਦੇ ਬਾਰੇ ਦੱਸਿਆ ਉਸਨੂੰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ। ਉਹ ਭਵਿੱਖਬਾਣੀ ਅੱਜ ਵੀ ਤੁਸੀਂ ਪੜ੍ਹੋਗੇ ਨਾ, ਉਹ ਅੱਜ ਦੇ ਦਿਨ ਵੀ ਉਹ ਕੀ ਹੈ, ਪੂਰੀ ਹੋ ਰਹੀ ਹੈ। ਹਾਲੇਲੂਇਆ। ਅੱਗੇ ਜਾ ਕੇ ਕੀ ਹੋਣਾ, ਡੈਨੀਅਲ ਦੀ ਪੁਸਤਕ ਪੜ੍ਹੋ ਤੁਸੀਂ, ਡੈਨੀਅਲ ਦੀ ਪੁਸਤਕ ਪੜ੍ਹੋ, ਪ੍ਰਕਾਸ਼ਿਤ ਵਾਕਿਆ ਨੂੰ ਪੜ੍ਹੋ, ਮੱਤੀ ਦੀ ਇੰਜੀਲ ਦਾ 24 ਅਧਿਆਇ ਨੂੰ ਪੜ੍ਹੋ, ਤੇ ਤੁਹਾਨੂੰ ਫਿਰ ਪਤਾ ਲੱਗੇਗਾ ਕਿ ਆਉਣ ਵਾਲੇ ਸਮੇਂ ਵਿੱਚ ਕੀ ਹੋਣਾ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ, ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਅੱਜ ਕੀ ਸਿੱਖਿਆ ਹੈ? ਅੱਜ ਤੁਸੀਂ ਕਲਾਮ ਨੂੰ ਨਾਲ ਲੈ ਕੇ ਜਾ ਰਹੇ ਹੋ। ਪ੍ਰਾਰਥਨਾ ਲਗਾਤਾਰ ਕਰਦੇ ਰਹੋ। ਉੱਤਰ ਨਹੀਂ ਮਿਲ ਰਿਹਾ, ਕੋਈ ਗੱਲ ਨਹੀਂ, ਪਰ ਪ੍ਰਾਰਥਨਾ ਕਰਦੇ ਖੁਦਾ ਤੁਹਾਨੂੰ ਕੀ ਦੇਗਾ? ਉੱਤਰ ਜ਼ਰੂਰ ਦੇਗਾ। ਹਾਲੇਲੂਇਆ। 7 ਵਾਰ ਪ੍ਰਾਰਥਨਾ ਕਰੋ, ਹੋ ਸਕਦਾ ਤੁਹਾਨੂੰ ਦਿਨ ਲੱਗ ਜਾਣ। ਹਾਲੇਲੂਇਆ। 21 ਦਿਨ ਲੱਗ ਜਾਣ, ਤਾਂ ਵੀ ਦੁਆ ਕਰਦੇ ਤੇ ਪਰਮੇਸ਼ਰ ਤੁਹਾਡੀਆਂ ਦੁਆਵਾਂ ਦਾ ਕੀ ਦੇਗਾ? ਜਵਾਬ। 40 ਦਿਨ ਵੀ ਫਾਸਟਿੰਗ ਕਰਕੇ ਦੁਆ ਕਰ ਸਕਦੇ। ਹਾਲੇਲੂਇਆ। ਲਗਾਤਾਰ ਇੱਕ ਵਿਸ਼ੇ ਦੇ ਲਈ ਤੇ ਪਰਮੇਸ਼ਰ ਤੁਹਾਡੀ ਦੁਆ ਦਾ ਕੀ ਦੇਗਾ? ਜਵਾਬ ਦੇਵੇਗਾ। ਹਾਲੇਲੂਇਆ। ਲਾਸਟ ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਟੈਸਟੀਮਨੀ ਜੋ ਮੇਰੇ ਜੀਵਨ ਦੇ ਵਿੱਚ ਹੋਈ ਹੈ, ਉਸ ਨੂੰ ਮੈਂ ਦੱਸ ਕੇ ਬੰਦ ਕਰਾਂਗਾ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਕਲਾਮ ਦੇ ਵਿੱਚ ਮੈਂ ਪੜ੍ਹਿਆ ਕਿ ਪਰਮੇਸ਼ਰ ਤੋਂ ਕੀ ਹੈ, ਜਦੋਂ 120 ਜਣੇ ਇੱਕ ਕੋਠੇ ਦੇ ਵਿੱਚ ਬਹਿ ਕੇ ਦੁਆ ਕਰਦੇ ਸੀ ਪਵਿੱਤਰ ਆਤਮਾ ਦੇ ਲਈ, ਜਦੋਂ ਯਿਸੂ ਮਸੀਹ ਕੀ ਹੈ ਉਠਾਏ ਗਏ, ਉਹ ਸਵਰਗ ਚਲੇ ਗਏ, ਉਸ ਤੋਂ ਬਾਅਦ ਉਸਦੇ ਚੇਲੇ 120 ਚੇਲੇ ਇੱਕ ਕੋਠੇ ਤੇ ਬਹਿ ਕੇ ਕੀ ਹੈ ਦੁਆ ਕਰ ਰਹੇ ਹੈ। ਕਿਸ ਲਈ ਦੁਆ ਕਰ ਰਹੇ? ਸਹਾਇਕ ਮੰਗ ਰਹੇ, ਪਵਿੱਤਰ ਆਤਮਾ ਨੂੰ ਮੰਗ ਰਹੇ। ਤੇ ਮੈਂ ਵੀ ਫਿਰ ਉਸੇ ਤਰ੍ਹਾਂ ਕੀ ਹੈ ਦੁਆ ਕਰਨੀ ਸ਼ੁਰੂ ਕਰਤੀ। ਮੈਂ ਕਿਹਾ ਮੈਂ 10 ਦਿਨ ਫਾਸਟਿੰਗ ਰੱਖਾਂਗਾ ਤੇ 10 ਦਿਨ ਕੀ ਮੰਗਾਂਗਾ? ਖੁਦਾ ਤੋਂ ਪਵਿੱਤਰ ਆਤਮਾ ਮੰਗਾਂਗਾ। 10 ਦਿਨ ਲਗਾਤਾਰ ਦੁਆ ਕੀਤੀ। ਪਹਿਲੇ ਦਿਨ ਕੁਛ ਨਹੀਂ, 2 ਦਿਨ ਕੋਈ ਐਕਸਪੀਰੀਅੰਸ ਨਹੀਂ, ਪਰ 10ਵੇਂ ਦਿਨ ਖੁਦਾ ਦਾ ਆਤਮਾ ਮੇਰੇ ਤੇ ਉਤਰਿਆ। ਹਾਲੇਲੂਇਆ। ਮੈਂ ਤੁਹਾਨੂੰ ਦੱਸਦਾ ਇਹ ਕੀ ਹੈ, ਮੈਂ ਆਪਣੇ ਜੀਵਨ ਦੇ ਵਿੱਚ ਐਕਸਪੀਰੀਅੰਸ ਕੀਤਾ ਹੈ। ਮੈਂ ਤੁਹਾਨੂੰ ਦੱਸਦਾ, ਇਹ ਕਿਸੇ ਇੱਕ ਵਿਸ਼ੇ ਦੇ ਲਈ ਤੁਸੀਂ ਦੁਆ ਕਰੋਗੇ, ਲਗਾਤਾਰ ਕਰੋਗੇ ਤੇ ਖੁਦਾ ਤੁਹਾਡੀਆਂ ਦੁਆਵਾਂ ਦਾ ਕੀ ਦੇਗਾ? ਜਵਾਬ। ਤੁਸੀਂ ਖੁਦਾ ਦੀ ਹਜ਼ੂਰੀ ਦੇ ਵਿੱਚ ਆਉਂਦੇ ਹੋ, ਤੁਸੀਂ ਘਰੋਂ ਤੁਰਦੇ ਹੋ, ਤੁਹਾਡੇ ਕੋਈ ਵਿਸ਼ੇ ਹੈ, ਤੁਹਾਡੇ ਕੋਈ ਮਸਲੇ ਹੈ, ਉਸ ਨੂੰ ਲੈ ਕੇ ਘਰੋਂ ਤੁਰੋ। ਹੋ ਸਕੇ ਤਾਂ ਫਾਸਟ ਰੱਖ ਕੇ ਆਓ ਸੰਡੇ ਵਾਲੇ ਦਿਨ।
ਹਾਲੇਲੂਇਆ। ਇਹ ਧਾਰ ਕੇ ਆਓ, ਖੁਦਾ ਅੱਜ ਮੈਂ ਤੇਰੀ ਹਜ਼ੂਰੀ ਦੇ ਵਿੱਚ ਜਾ ਰਿਹਾ। ਇੱਥੇ ਆ ਕੇ ਖੁਦਾ ਦੀ ਹਜ਼ੂਰੀ ਵਿੱਚ ਬੈਠੋ, ਲਗਾਤਾਰ ਉਹ ਵਿਸ਼ੇ ਨੂੰ ਕੀ ਆ ਹੋਲਡ ਕਰਕੇ ਰੱਖੋ ਕਿ ਖੁਦਾ ਮੈਂ ਤੇਰੀ ਹਜ਼ੂਰੀ ਵਿੱਚ ਇਸ ਆ ਜਿਹੜਾ ਵਿਸ਼ੇ ਨੂੰ ਰੱਖਦਾ ਹਾਂ। ਹਾਲੇਲੂਇਆ। ਦੇਖੋ ਖੁਦਾ ਤੁਹਾਡੀ ਦੁਆਵਾਂ ਦਾ ਕੀ ਦੇਗਾ ਜਵਾਬ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਕੀ ਤੁਸੀਂ ਇਸ ਤਰ੍ਹਾਂ ਆਉਂਦੇ ਹੋ? ਕਿਸ ਤਰ੍ਹਾਂ ਆਉਂਦੇ ਹੋ ਤੁਸੀਂ ਖੁਦਾ ਦੀ ਹਜ਼ੂਰੀ ਦੇ ਵਿੱਚ? ਤੁਹਾਨੂੰ ਪਤਾ ਹੰਨਾ ਜਦੋਂ ਆਈ ਖੁਦਾ ਦੀ ਹਜ਼ੂਰੀ ਵਿੱਚ, ਉਹਦੇ ਜੀਵਨ ਦੇ ਵਿੱਚ ਕੀ ਸੀ? ਉਹ ਬਾਂਝ ਸੀਗੀ। ਹਾਲੇਲੂਇਆ। ਉਹਨੂੰ ਪਤਾ ਸੀ ਅੱਜ ਮੈਂ ਕੀ ਹੈ ਖੁਦਾ ਦੇ ਘਰ ਵਿੱਚ ਜਾਣਾ ਹੈ। ਉਹ ਘਰੋਂ ਹੀ ਤੁਰੀ, ਉਹਦਾ ਮਨ ਭਰਿਆ ਹੋਇਆ ਸੀਗਾ ਕਿਉਂਕਿ ਉਹਦੇ ਕੁੱਖ ਵਿੱਚ ਕੋਈ ਬੱਚਾ ਨਹੀਂ ਸੀਗਾ। ਉਹਦੀ ਜਿਹੜੀ ਸੌਂਕਣ ਸੀਗੇ, ਉਹਦੇ ਧੀਆਂ ਪੁੱਤਰ ਸੀਗੇ, ਉਹਨੂੰ ਮਿਹਣੇ ਮਾਰਦੀ ਸੀ। ਹਾਲੇਲੂਇਆ। ਤੇ ਕਲਾਮ ਦੇ ਵਿੱਚ ਅਸੀਂ ਪੜ੍ਹਦੇ ਹਾਂ ਤੇ ਜਦੋਂ ਉਹ ਘਰੋਂ ਤੁਰੀ, ਖੁਦਾ ਦੀ ਹਜ਼ੂਰੀ ਦੇ ਵਿੱਚ ਗਈ, ਉੱਠੀ ਨਹੀਂ ਜਿੰਨਾ ਚਿਰ ਖੁਦਾ ਦੇ ਬੰਦੇ ਨੇ ਕਿਹਾ ਨਹੀਂ ਜਾ ਤੇਰੇ ਘਰ ਕੀ ਹੋਏਗਾ, ਪੁੱਤਰ ਹੋਏਗਾ। ਹਾਲੇਲੂਇਆ। ਖੁਦਾ ਦੀ ਹਜ਼ੂਰੀ ਵਿੱਚ ਰੋਈ ਤੇ ਪਰਮੇਸ਼ਰ ਨੇ ਕੀ ਦਿੱਤਾ ਜਵਾਬ। ਉਹਦੇ ਘਰ ਵਿੱਚ ਕੌਣ ਹੋਇਆ? ਨਬੀ ਹੋਇਆ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਪਰਮੇਸ਼ਰ ਤੁਹਾਡੀਆਂ ਦੁਆਵਾਂ ਦਾ ਕੀ ਦੇਗਾ ਜਵਾਬ। ਜਦੋਂ ਤੁਸੀਂ ਗਿਰਜੇ ਆਉਣਾ ਹੈ, ਗਿਰਜੇ ਆਉਣਾ ਹੈ ਤੇ ਘਰੋਂ ਕੋਈ ਸਿਫਾਰਸ਼ ਰੱਖ ਕੇ ਤੁਰੋ। ਹਾਲੇਲੂਇਆ। ਇੱਥੇ ਆ ਕੇ ਤੁਸੀਂ ਦੁਆ ਕਰੋ ਆਪਣੇ ਮਸਲਿਆਂ ਲਈ, ਆਰਾਧਨਾ ਦੇ ਵਿੱਚ ਸ਼ਾਮਲ ਹੋ ਤੇ ਖੁਦਾ ਤੁਹਾਡੇ ਕੀ ਹੈ ਦੁਆਵਾਂ ਦਾ ਕੀ ਦੇਗਾ ਜਵਾਬ। ਮੇਰਾ ਯਕੀਨ ਹੈ, ਮੇਰਾ ਵਿਸ਼ਵਾਸ ਹੈ ਕਿ ਪਰਮੇਸ਼ਰ ਤੁਹਾਨੂੰ ਖਾਲੀ ਮੁੜਨ ਦੇਵੇਗਾ ਨਹੀਂ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਯਿਸੂ ਮਸੀਹ ਨੇ ਵੀ ਦੁਨੀਆ ਤੇ ਪ੍ਰਾਰਥਨਾ ਕੀਤੀ, ਉਹਨੇ ਕਿਹਾ ਤੇਰੀ ਨਿਹਚਾ ਹੈ ਕਿ ਮੈਂ ਤੈਨੂੰ ਕੀ ਕਰਦਾ ਚੰਗਿਆ ਕਰਦਾ। ਕਹਿੰਦੇ ਹਾਂਜੀ ਮੇਰੀ ਕੀ ਹੈ ਨਿਹਚਾ, ਤੁਸੀਂ ਮੈਨੂੰ ਕੀ ਕਰ ਸਕਦੇ ਹੋ ਚੰਗਾ। ਜਦੋਂ ਤੁਹਾਡੀ ਨਿਹਚਾ ਹੋਏਗੀ ਤਾਂ ਪਰਮੇਸ਼ਰ ਯਿਸੂ ਮਸੀਹ ਤੁਹਾਨੂੰ ਕੀ ਕਰੇਗਾ ਚੰਗਿਆ ਕਰੇਗਾ। ਤੁਹਾਡੇ ਸਾਰੇ ਮਸਲੇ ਕੀ ਕਰੇਗਾ ਹੱਲ ਕਰੇਗਾ। ਆਓ ਸਾਰੇ ਜਣੇ ਆਪਣੀਆਂ ਜਗ੍ਹਾ ਤੇ ਖੜੇ ਹੋ ਜਾਵਾਂਗੇ। ਹਾਲੇਲੂਇਆ, ਹਾਲੇਲੂਇਆ। ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਤੂੰ ਮਹਾਨ ਹੈ, ਤੂੰ ਸੁਣਦਾ ਪਰਮੇਸ਼ਰ, ਤੂੰ ਰਾਜਿਆਂ ਦਾ ਰਾਜਾ, ਤੂੰ ਪ੍ਰਭੂਆਂ ਦਾ ਪ੍ਰਭੂ ਹੈ ਖੁਦਾ। ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਪ੍ਰਭੂ ਜੀ ਜੋ ਅੱਜ ਦਾ ਕਲਾਮ ਹੋਇਆ ਖੁਦਾ, ਜਿਨ੍ਹਾਂ ਨੇ ਸੁਣਿਆ ਖੁਦਾਵੰਦ, ਪ੍ਰਭੂ ਅੱਜ ਦਾ ਕਲਾਮ 100 ਗੁਣਾ ਫਲ ਲੈ ਕੇ ਆਵੇ ਖੁਦਾ। ਪ੍ਰਭੂ ਜੀ ਅੱਜ ਦਾ ਕਲਾਮ ਹਰ ਇੱਕ ਦੇ ਜੀਵਨਾਂ ਨੂੰ ਬਦਲ ਦੇਵੇ ਪਿਤਾ ਪਰਮੇਸ਼ਰ ਖੁਦਾ। ਪ੍ਰਭੂ ਜੀ ਤੁਹਾਡੇ ਹੱਥ ਛੋਟੇ ਨਹੀਂ ਕਿ ਤੁਸੀਂ ਕਿਸੇ ਦੀ ਸਹਾਇਤਾ ਨਾ ਕਰੋ, ਤੁਹਾਡੇ ਕੰਨ ਭਾਰੀ ਨਹੀਂ ਕਿ ਦੀ ਦੁਆ ਨਾ ਸੁਣੋ। ਪ੍ਰਭੂ ਹਰ ਇੱਕ ਦੀ ਮਦਦ ਕਰਦਾ ਹੈ, ਹਰ ਇੱਕ ਦੀਆਂ ਦੁਆਵਾਂ ਨੂੰ ਸੁਣਨ ਵਾਲਾ ਖੁਦਾ। ਜਿੰਨੇ ਵੀ ਜਨ ਖੁਦਾਵੰਦ ਤੁਹਾਡੀ ਹਜ਼ੂਰੀ ਦੇ ਵਿੱਚ ਆਏ ਹੈ ਖੁਦਾਵੰਦ, ਜੋ ਇਹਨਾਂ ਦੇ ਮਸਲੇ ਹੈ ਤੁਸੀਂ ਜਾਣਦੇ ਹੋ ਖੁਦਾਵੰਦ। ਪ੍ਰਭੂ ਜੀ, ਉਹਨਾਂ ਮਸਲਿਆਂ ਨੂੰ ਖੁਦਾਵੰਦ ਤੂੰ ਹੱਲ ਕਰ ਖੁਦਾਵੰਦ। ਜੇ ਕੋਈ ਦੁਖੀ ਬਿਮਾਰ ਤੁਹਾਡੀ ਹਜ਼ੂਰੀ ਦੇ ਵਿੱਚ ਆਇਆ ਖੁਦਾਵੰਦ, ਉਹ ਚੰਗਿਆਈ ਪਾ ਕੇ ਜਾਵੇ ਖੁਦਾਵੰਦ। ਪ੍ਰਭੂ ਯਿਸੂ, ਤੂੰ ਰਹਿਮ ਕਰ, ਤੂੰ ਤਰਸ ਕਰ ਖੁਦਾ ਪਰਮੇਸ਼ਰ। ਕੋਈ ਵੀ ਜਨ ਤੁਹਾਡੀ ਹਜ਼ੂਰੀ ਦੇ ਵਿੱਚੋਂ ਖਾਲੀ ਨਾ ਜਾਵੇ ਖੁਦਾਵੰਦ। ਖੁਦਾਵੰਦ, ਇਹਨਾਂ ਦੇ ਜੀਵਨਾਂ ਦੇ ਵਿੱਚ ਗਵਾਹੀਆਂ ਬਣਨ ਖੁਦਾਵੰਦ। ਤੂੰ ਰਹਿਮ ਕਰ, ਤੂੰ ਤਰਸ ਕਰ ਖੁਦਾਵੰਦ। ਪ੍ਰਭੂ ਜੀ, ਜਿੰਨੀਆਂ ਵੀ ਭੈਣਾਂ ਖੁਦਾ ਤੁਹਾਡੀ ਹਜ਼ੂਰੀ ਦੇ ਵਿੱਚ, ਹਰ ਇੱਕ ਤੇ ਤੁਹਾਡੀ ਕਿਰਪਾ ਹੋ ਜਾਏ ਖੁਦਾ। ਜਿੰਨੇ ਵੀ ਭਾਈ ਤੁਹਾਡੀ ਹਜ਼ੂਰੀ ਦੇ ਵਿੱਚ ਹੈ, ਹਰ ਇੱਕ ਤੇ ਤੁਹਾਡੀ ਕਿਰਪਾ ਹੋਵੇ ਖੁਦਾ। ਤੂੰ ਰਹਿਮ ਕਰ, ਤਰਸ ਕਰ ਖੁਦਾ। ਸਾਡਾ ਵਿਸ਼ਵਾਸ ਹੈ ਤੂੰ ਸਾਡੀ ਦੁਆ ਨੂੰ ਸੁਣੇ। ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ। ਆਮੀਨ।